ਪੰਜਾਬ ਹੈਲਥ ਸਿਸਟਮ ਨੂੰ ਬਚਾਓ।
ਮੈਨੂੰ ਅੱਠ ਵਜੇ ਦੀ ਆਈ ਹਾਂ ਜੀ, ਢੂਈ ਤੋਂ ਜਮਾ ਨਹੀਂ ਤੁਰ ਹੁੰਦਾ ਜੀ।
ਹੁਣ ਕੀ ਕਹਿੰਦੇ ਹਸਪੀਟਲ 'ਚ ਆਏ ਹੋ?
ਹੁਣ ਕਹਿੰਦੇ ਜੀ ਹੜਤਾਲ ਆ ਵੀ ਗਿਆਰਾਂ ਵਜੇ ਕਹਿੰਦੇ ਬੈਠਣਗੇ ਡਾਕਟਰ।
ਇਲਾਜ ਪਹਿਲਾਂ ਤੋਂ ਹੀ ਚੱਲ ਰਿਹਾ ਤੁਹਾਡਾ?
ਹਾਂਜੀ ਹਾਂਜੀ ਚੱਲਦਾ ਵਾ, ਪ੍ਰਭਜੋਤ ਕੋਲੋਂ ਚੱਲਦਾ ਜੀ, ਹੱਡੀਆਂ ਵਾਲੇ ਡਾਕਟਰ ਤੋਂ ਦਵਾਈ ਲੈਂਦੇ ਹਾਂ।
ਹੁਣ ਗਿਆਰਾਂ ਵਜੇ ਤੱਕ ਬੈਠੋਗੇ?
ਹਾਂਜੀ ਬੈਠਾਂਗੇ ਜੀ, ਹੋਰ ਕੀ ਕਰਨਾ ਜੀ।
ਹੜਤਾਲ ਬਾਰੇ ਪਤਾ ਕੋਈ?
ਸਰ ਅੱਠ ਪੌਣੇ ਅੱਠ ਵਜੇ ਦੇ ਬੈਠੇ ਆ ਜੀ। ਅੱਠ ਵਜੇ ਤੋਂ ਪਹਿਲਾਂ ਕੋਈ ਆਇਆ ਨਹੀਂ ਸੀਗਾ। ਪੌਣੇ ਅੱਠ ਵਜੇ, ਅੱਠ ਸਵਾ ਅੱਠ ਵਜੇ ਆਏ ਆ ਜੀ, ਲੈਬੋਰਟਰੀ 'ਚ ਗਏ। ਉਹ ਤੋਂ ਬਾਅਦ ਪਤਾ ਲੱਗਿਆ, ਕਹਿੰਦੇ ਵੀ ਹੜਤਾਲ ਅੱਜ। ਬੈਠੇ ਜਦ ਦੀ ਵੇਟ ਕਰਦੇ ਡਾਕਟਰ ਦੀ ਜੀ।
ਹੜਤਾਲ ਬਾਰੇ।
ਕੁੜੀਆਂ ਜਿਹੜੀਆਂ ਸੀਗੀਆਂ, ਉਹ ਕਹਿੰਦੇ ਵੀ ਗਿਆਰਾਂ ਵਜੇ ਤੋਂ ਬਾਅਦ ਦੇਖਦੇ ਆ ਵੀ ਡਾਕਟਰ ਆ ਗਏ ਤਾਂ ਠੀਕ ਆ, ਨਹੀਂ ਫਿਰ ਬਾਰਾਂ ਤੱਕ ਹੜਤਾਲ ਕਹਿ ਰਹੇ ਆ ਜੀ।
ਸਾਡੇ ਮੇਨ ਕੁਛ ਮੁੱਦੇ ਨੇ ਕਿ ਪੰਜਾਬ ਦੇ ਹੈਲਥ ਸਿਸਟਮ ਨੂੰ ਬਚਾਇਆ ਜਾਵੇ। ਜਿਹੜੀਆਂ ਭਰਤੀਆਂ ਨੇ ਐਮ ਬੀ ਬੀ ਐਸ ਡਾਕਟਰਾਂ ਦੀਆਂ, ਉਹ ਸਾਡੀ ਐਸੋਸੀਏਸ਼ਨ ਵੱਲੋਂ ਇਹ ਡਿਮਾਂਡ ਆ ਕਿ ਉਹ ਰੈਗੂਲਰ ਤੌਰ 'ਤੇ ਕੀਤੀਆਂ ਜਾਣ, ਕਿਉਂਕਿ ਇਸ ਵੇਲੇ ਸਾਰੇ ਪਾਸੇ ਸਪੈਸ਼ਲਿਸਟ ਡਾਕਟਰਾਂ ਨੂੰ ਐਮਰਜੈਂਸੀ ਡਿਊਟੀਆਂ ਕਰਨੀਆਂ ਪੈ ਰਹੀਆਂ ਨੇ, ਜਿਸ ਕਾਰਨ ਆਮ ਪਬਲਿਕ ਨੂੰ ਸਪੈਸ਼ਲਿਸਟ ਡਾਕਟਰਾਂ ਦੀਆਂ ਸੇਵਾਵਾਂ ਚੰਗੀ ਤਰ੍ਹਾਂ ਨਹੀਂ ਮਿਲ ਪਾ ਰਹੀਆਂ। ਇਸ ਤੋਂ ਇਲਾਵਾ ਇੱਕ ਜੋ ਡਾਕਟਰ ਅਤੇ ਮੈਡੀਕਲ ਵਰਕਰ ਨੇ, ਇਹਨਾਂ ਦੀਆਂ ਸੁਰੱਖਿਆ ਦਾ ਮੁੱਦਾ, ਇਸ ਦੀ ਸਾਨੂੰ ਇੰਸ਼ੋਰੈਂਸ ਦੇ ਨਾਲ ਨਾਲ ਇੰਪਲੀਮੈਂਟੇਸ਼ਨ ਜ਼ਰੂਰੀ ਚਾਹੀਦੀ ਹੈ। ਅਤੇ ਉਸ ਤੋਂ ਇਲਾਵਾ ਇੱਕ ਅਸ਼ੋਰਡ ਕੈਰੀਅਰ ਅੱਗੇ ਏ ਸੀ ਪੀ ਕਹਿੰਦੇ ਅਸੀਂ ਚਾਰ ਨੌ ਚੌਦਾਂ, ਉਹ ਅਸੀਂ ਸਾਡੀ ਡਿਮਾਂਡ ਆ ਕਿ ਉਹ ਸਾਨੂੰ ਦਿੱਤੀ ਜਾਵੇ, ਕਿਉਂਕਿ ਇਹ ਹਰਿਆਣਾ ਅਤੇ ਦਿੱਲੀ ਵਿੱਚ ਆਲਰੇਡੀ ਹੈ ਅਤੇ ਜਿੰਨੇ I S civil service ਜੱਜ ਸਾਹਿਬਾਨ ਹਨ, ਉਹਨਾਂ ਨੂੰ ਆਲਰੇਡੀ ਮਿਲ ਰਹੀ ਹੈ। ਅਤੇ ਇਹ ਕੋਈ ਨਵਾਂ ਭੱਤਾ ਨਹੀਂ ਹੈ, ਇਹ ਇੱਕ ਪਹਿਲਾਂ ਤੋਂ ਹੀ ਲੱਗੀ ਹੁੰਦੀ ਸੀ ਏ ਸੀ ਪੀ, ਪਹਿਲੇ ਸਾਰਿਆਂ ਹੀ ਹੁੰਦਾ ਸੀ।
ਸਾਡੀ ਮੁੱਖ ਮੰਗਾਂ ਕਾਫੀਆਂ ਨੇ, ਬਟ ਇਹ ਮੇਨ ਮੁੱਦਾ ਸਾਡਾ ਇਹ ਹੈ ਕਿ ਸਾਡੀ ਡਾਕਟਰਾਂ ਨੂੰ ਬਿਲਕੁਲ ਸੁਰੱਖਿਆ ਨਹੀਂ ਹੈ। ਸਾਡੇ ਐਜ਼ ਅ ਫੀਮੇਲ ਡਾਕਟਰ ਸਾਨੂੰ ਇੱਥੇ ਜ਼ਿਆਦਾ ਸੁਰੱਖਿਆ ਦੀ ਲੋੜ ਹੁੰਦੀ ਹੈ। ਨਾਈਟ ਡਿਊਟੀਆਂ ਕਰਨੀ ਪੈਂਦੀਆਂ ਨੇ, ਈਵਨਿੰਗ ਡਿਊਟੀ ਕਰਨੀ ਪੈਂਦੀਆਂ ਨੇ। ਇੱਕੋ ਹੀ ਸਿਕਿਉਰਿਟੀ ਗਾਰਡ ਹੁੰਦਾ ਹੈ ਅਤੇ ਹੋਰ ਸਿਕਿਉਰਿਟੀ ਗਾਰਡ ਦੀਆਂ ਭਰਤੀਆਂ ਹੋਣੀਆਂ ਚਾਹੀਦੀਆਂ, ਸਿਕਿਉਰਿਟੀ ਹੋਰ ਹੋਣੀ ਚਾਹੀਦੀ। ਕੋਈ ਵੀ ਕਈ ਕਈ ਵਾਰ ਪੇਸ਼ੈਂਟ ਆ ਜਾਂਦਾ ਹੈ, ਕੋਈ ਡਰੰਕ ਹੁੰਦਾ ਹੈ, ਕਦੇ ਉਹਨਾਂ ਨਾਲ ਸਿਰਫ ਮੇਲ ਹੁੰਦੇ ਨੇ, ਤਾਂ ਸਾਨੂੰ ਬਿਲਕੁਲ ਸਿਕਿਉਰਿਟੀ ਨਹੀਂ ਲੱਗਦੀ ਹੈ, ਬਿਲਕੁਲ ਸੁਰੱਖਿਅਤ ਫੀਲ ਨਹੀਂ ਹੁੰਦਾ ਇੱਥੇ। ਅਤੇ ਕਾਫੀ ਇੰਸੀਡੈਂਸਿਸ ਹੁਣ ਅੱਜ ਕੱਲ੍ਹ ਐ ਹੋਣੇ ਨੇ ਜਿਹਨਾਂ ਨੂੰ ਦੇਖ ਕੇ ਡਰਦੇ ਹੋਏ ਮੈਨੂੰ ਐਂ ਲੱਗਦਾ ਕਿ ਨਾਈਟ ਡਿਊਟੀਆਂ ਅਤੇ ਈਵਨਿੰਗ ਡਿਊਟੀ, ਮਤਲਬ ਔਡ ਆਰਸ 'ਚ ਅਸੀਂ ਕਰ ਹੀ ਨਹੀਂ ਸਕਦੇ। ਅਤੇ ਫਿਰ ਅੱਗੇ ਲਈ ਡਾਕਟਰਾਂ ਲਈ ਬਹੁਤ ਮੁਸ਼ਕਿਲ ਹੋ ਜਾਏਗੀ ਕਿ ਫੀਮੇਲਸ ਡਾਕਟਰ ਹੀ ਨਹੀਂ ਅੱਗੇ ਕਰਨਗੇ ਹੀ ਨਹੀਂ, ਇਹ ਸਟੈਪ ਹੀ ਨਹੀਂ ਲੈਣਗੇ ਕਿ ਅਸੀਂ ਡਾਕਟਰਾਂ ਦੀ ਭਰਤੀ ਕਰੀਏ।